ਸੋਲਾਂ ਸੌ ਨੜਿਨਵੇਂ। ਦੁਖੀਆਂ ਤੇ ਮਜ਼ਲੂਮਾਂ ਦੇ ਲਈ ਸਾਜਦਾ ਪੰਥ ਪਿਆਰਾ। ਸ਼ਾਹ ਕਹੋ ਸਿੰਘੋ, ਤੇ ਕਿਸਾਂ ਨਾਲ ਤੇ ਕਰਜ਼ ਉਤਾਰਿਆ ਮੈਂ, ਕਿਸਾਂ ਨਾਲ ਤੇ ਕਰਜ਼ ਉਤਾਰਿਆ ਮੈਂ।
ਉਹ ਜਿਹੜੀ ਪਿੰਡ ਹੀ ਆ।
ਬਾਬੇ ਦਾ ਪ੍ਰਸਾਦ।
ਗਰੀਬ ਨਿਵਾਜ। ਵਡਿਆਈ। ਬਾਹਾਂ ਪ੍ਰਗਟੀਏ ਵਾਹਿਗੁਰੂ ਜੀ। ਸ੍ਰੀ ਦਸ਼ਮੇਸ਼ ਬਾਬੇ, ਸ੍ਰੀ ਦਸ਼ਮੇਸ਼ ਬਾਬੇ ਸ਼ਾਹ ਦਰਵੇਸ਼। ਟੱਕਰਾ ਮੁਸੀਬਤਾਂ ਦਾ, ਟੱਕਰਾ ਮੁਸੀਬਤਾਂ ਦਾ, ਖਿੜੇ ਮੱਥੇ ਕਢਾ ਕੇ ਆ ਕੀਤਾ। ਜ਼ੁਲਮ ਮਿਟਾਇਆ ਪੀਏ, ਨਾਸ ਕੀਤਾ ਜ਼ਾਲਮਾਂ ਦਾ, ਯਾਦ ਰਹੂ ਜੱਗ ਵਿੱਚ ਤੇਗਾਂ ਨੇ ਜੋ ਮਾਰੀਆਂ। ਜ਼ੁਲਮ ਮਿਟਾਇਆ ਪੀਏ, ਜ਼ੁਲਮ ਮਿਟਾਇਆ ਪੀਏ, ਨਾਸ ਕੀਤਾ ਜ਼ਾਲਮਾਂ ਦਾ। ਹਾਂ, ਜ਼ੁਲਮ ਮਿਟਾਇਆ ਪੀਏ, ਜ਼ੁਲਮ ਮਿਟਾਇਆ ਪੀਏ, ਨਾਸ ਕੀਤਾ ਜ਼ਾਲਮਾਂ ਦਾ। ਯਾਦ ਰਹੂ ਜੱਗ ਵਿੱਚ, ਹੋ ਯਾਦ ਰਹੂ ਜੱਗ ਵਿੱਚ ਤੇਗਾਂ ਨੇ ਜੋ ਮਾਰੀਆਂ, ਯਾਦ ਰਹੂ ਜੱਗ ਵਿੱਚ ਤੇਗਾਂ ਨੇ ਜੋ ਮਾਰੀਆਂ। ਓ
ਗੋਬਿੰਦ ਸਿੰਘ ਗੁਰ ਕਾਦਰੇ ਹਰਕਾਰ ਕੇ ਸਦਕੇ, ਪਨਾਹੇ ਹਰ ਦੋ ਆਲਮ ਉਸ ਸੱਚੀ ਸਰਕਾਰ ਕੇ ਸਦਕੇ, जिन्हें अपने बेगाने जलील और खुआर करते थे, किए सरदार जिसने उस बेकसों के यार के सदके, ਸਜਾਏ ਜਿਨ੍ਹਾਂ ਦੇ ਵੱਡ ਵਡੇਰੇ ਬੜੇ ਮਹਾਨ ਹੋਣ, ਦੂਜੇ ਉਹ ਜਿਨ੍ਹਾਂ ਦੀ ਨਿੱਜੀ ਸ਼ਖਸੀਅਤ ਬੜੀ ਮਹਾਨ ਹੋਵੇ, ਤੇ ਤੀਜੇ ਉਹ ਜਿਨ੍ਹਾਂ ਦੇ ਘਰ ਔਲਾਦ ਚੰਗੀ ਜੰਮ ਪਏ। ਇਹ ਤਿੰਨੇ ਪੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਹੁਤ ਵੱਡੇ ਤੇ ਮਜ਼ਬੂਤ ਨੇ। ਆਪ ਜੀ ਦੇ ਵੱਡ ਵਡੇਰੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਆਪ ਜੰਜੂ ਤੇ ਤਿਲਕ 'ਚ ਭਰੋਸਾ ਨਹੀਂ ਕਰਦੇ, ਪਰ ਹਿੰਦੁਸਤਾਨ ਦਾ ਹਿੰਦੂਆਂ ਦਾ ਡੁੱਬਦਾ ਬੇੜਾ ਬਚਾਉਣ ਵਾਸਤੇ ਜਿਨ੍ਹਾਂ ਨੇ ਆਪਣਾ ਸੀਸ ਕੁਰਬਾਨ ਕਰ ਦਿੱਤਾ, ਇਹ ਸਨਮਾਨਯੋਗ ਆਪ ਜੀ ਦੇ ਪਿਤਾ ਜੀ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਾਰ ਮੈਦਾਨੇ ਜੰਗਾਂ ਦੇ ਅੰਦਰ।
ਨਾਮ ਹੈ ਮਿਸਤਰੀ ਮੋਹਨ ਸਿੰਘ ਜੀ ਸੌ ਰੁਪਈਆ, ਕਾਕਾ ਮਨਪ੍ਰੀਤ ਸਿੰਘ ਜੀ ਸੌ ਰੁਪਈਆ, ਜੋਬਨ ਸਿੰਘ ਪੰਜਾਹ ਰੁਪਏ, ਸਵਰਗੀ ਬਲਵਿੰਦਰ ਸਿੰਘ ਦੇ ਨਾਂ ਤੋਂ ਪੰਜਾਹ ਰੁਪਏ, ਸਵਰਗੀ ਦਰਸ਼ਨ ਸਿੰਘ ਦੇ ਨਾਂ ਤੋਂ ਪੰਜਾਹ ਰੁਪਏ, ਸਰਦਾਰ ਭਗਵੰਤ ਸਿੰਘ ਜੀ ਦੋ ਸੌ ਰੁਪਈਆ, ਕਰਨੈਲ ਸਿੰਘ ਜੀ ਪੰਜਾਹ ਰੁਪਏ, ਆਤਮਾ ਸਿੰਘ ਦੇ ਨਾਂ ਤੋਂ ਪੰਜਾਹ ਰੁਪਏ, ਕਾਕਾ ਸੋਨਮਪ੍ਰੀਤ ਸਿੰਘ ਜੀ ਪੰਜਾਹ ਰੁਪਏ, ਫੋਰਮੈਨ ਰਣਜੀਤ ਸਿੰਘ ਜੀ ਪੰਜਾਹ ਰੁਪਏ, ਵਰਗ ਸੁਲੱਖਣ ਸਿੰਘ ਦੇ ਨਾਂ ਤੋਂ ਸੌ ਰੁਪਈਆ, ਬਾਬਾ ਰਾਮ ਸਿੰਘ ਜੀ ਵੀਹ ਰੁਪਏ, ਜਗਰਾਜ ਸਿੰਘ ਜੀ ਪੰਜਾਹ ਰੁਪਏ, ਭੁੰਨਰਵੀਰ ਸਿੰਘ ਜੀ ਸੌ ਰੁਪਈਆ, ਦਿਲਪ੍ਰੀਤ ਸਿੰਘ ਜੀ ਸੌ ਰੁਪਈਆ, ਕਾਕਾ ਹਰਪ੍ਰੀਤ ਸਿੰਘ ਜੀ ਸੌ ਰੁਪਈਆ, ਕਾਕਾ ਜਸਦੀਪ ਸਿੰਘ ਜੀ ਸੌ ਰੁਪਈਆ, ਕਾਕਾ ਜਗਤੇਜ ਸਿੰਘ ਦੇ ਨਾਂ ਤੋਂ ਸੌ ਰੁਪਈਆ, ਜਸਵੀਰ ਸਿੰਘ ਜੀ ਸੌ ਰੁਪਈਆ, ਵੀਰ ਸਿੰਘ ਜੀ ਵੀਹ ਰੁਪਈਏ, ਕਾਕਾ ਹਰਜੋਤ ਸਿੰਘ ਜੀ ਜਗਈ ਤੋਂ ਸੌ ਰੁਪਈਆ, ਸਾਹਿਬ ਸਿੰਘ ਜੀ ਸੌ ਰੁਪਈਆ, ਸਰਦਾਰ ਸਵਰਗੀ ਮੁੱਸਾ ਸਿੰਘ ਦੇ ਨਾਂ ਤੋਂ ਸੌ ਰੁਪਈਆ। ਆਪਣਾ ਵਾਹਿਗੁਰੂ ਦਾ ਜਾਪ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਜਿਨ੍ਹਾਂ ਨੇ ਪੜਿਆ ਸੁਣਿਆ ਹੈ, ਜਿਨ੍ਹਾਂ ਦਲੇਰ ਬਣ ਕੇ ਪ੍ਰਗਟ ਵਿੱਚ ਉਹ ਸਾਰੇ ਸੰਸਾਰ ਹੋ ਗਏ, ਪ੍ਰਗਟ ਵਿੱਚ ਉਹ ਸਾਰੇ ਸੰਸਾਰ ਹੋ ਗਏ। ਸਾਨੂੰ ਦਰ ਆਇਆਂ ਨੂੰ ਬਖਮਾਵੋ ਦਾਤਾ ਜੀ, ਅਸੀਂ ਜਾਚਕ ਤੇਰੇ ਦਰ ਤੇ ਚਰਨ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਹ ਅਰੋਗਤਾ ਔਰ ਗੁਰਸਿੱਖੀ ਦੀ ਜਾਮ ਜੀਵਨ ਦੀ ਦਾਤ ਬਖਸ਼ਿਸ਼ ਕਰਨੀ। ਆਓ ਸੰਗਤ ਦੀ ਅਰਦਾਸ ਕਰਨ ਤੋਂ ਪਹਿਲਾਂ ਕਾਕਾ ਅਗਮਪ੍ਰੀਤ ਸਿੰਘ ਦੇ ਨਾਮ ਤੋਂ ਪੰਜ ਸੌ ਰੁਪਈਆ ਮਾਇਆ ਹਾਜ਼ਰ ਹੈ। ਸਤਿਗੁਰੂ ਉਸ ਬੱਚੇ ਨੂੰ ਲੰਬੀ ਆਰਬਲਾ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਆਓ ਪਿਆਰ ਨਾਲ ਆਖੋ, ਨਾਨਕ ਨਾਮ ਚੜ੍ਹਦੀ ਕਲਾ।
ਬਸ ਝੁਕੇਗੀ ਤੇਰੇ ਵਿਸ਼ਵਾਸ ਅੱਗੇ। ਦੁਨੀਆ ਤੂੰ ਪ੍ਰੇਮ ਦੇ ਨਾਲ ਮੈਨੂੰ, ਤੇਰੇ ਉੱਤੋਂ ਮੈਂ ਪਿਆਰ ਕੁਰਬਾਨ ਕੀਤਾ। ਜਿੱਤ ਲਿਆ ਤੂੰ ਪ੍ਰੇਮ ਦੇ ਨਾਲ ਮੈਨੂੰ, ਜਿੱਤ ਲਿਆ ਤੂੰ ਪ੍ਰੇਮ ਦੇ ਨਾਲ ਮੈਨੂੰ, ਤੇਰੇ ਉੱਤੋਂ ਮੈਂ, ਤੇਰੇ ਉੱਤੋਂ ਮੈਂ ਪਿਆਰ ਕੁਰਬਾਨ ਕੀਤਾ। ਵਰਤੀ ਕਰਦੇ ਮੂਲਾ ਸਿੰਘਾ, ਦੁਸ਼ਟ ਦਮਨ ਨੂੰ, ਦੁਸ਼ਟ ਦਮਨ ਨੂੰ ਆਪਣੇ ਸਮਾਨ ਕੀਤਾ, ਦੁਸ਼ਟ ਦਮਨ ਨੂੰ।